ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮੁਹਿੰਮ ਦਾ ਆਗਾਜ਼ ਕੀਤਾ ਗਿਆ ਇਹਨੂੰ ਲੈ ਕੇ?
ਲਗਭਗ ਮਹੀਨਾ ਪਹਿਲਾਂ ਇੱਕ ਦਲਿਤ ਸ਼ਡਿਊਲ ਕਾਸਟ ਪੱਤਰਕਾਰ ਦੀ ਨਬਾਲਗ ਬੇਟੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਹੋਈ, ਉਹਦੇ ਨਾਲ ਹੱਥੋਂ ਪਾਈ ਕੀਤੀ ਗਈ ਔਰ ਇੱਥੋਂ ਤੱਕ ਕਿ ਉਹਦੀ ਸਕੂਟਰੀ ਦੀ ਚਾਬੀ ਕੱਢ ਲਈ, ਉਹਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਤੇ ਕੁੜੀ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਦੋ ਵਜੇ ਉਸ ਦਿਨ। ਤਾਂ ਮੌਕੇ ਤੇ ਪੁਲਿਸ ਆਈ, ਪੁਲਿਸ ਨੇ ਦੋਸ਼ੀ ਫੜ ਲਏ ਤੇ ਐਫ ਆਈ ਆਰ ਜਿਹੜੀ ਹੈ ਉਹ ਦੋ ਦਿਨ ਟਪਾ ਕੇ ਦਰਜ ਕੀਤੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਆਹ ਦੋ ਦਿਨ ਦਾ ਗੈਪ ਹੈ ਐਫ ਆਈ ਆਰ ਦਰਜ ਕਰਨ ਤੇ ਇੱਕ ਸੌ ਜਿਹੜੀ ਬਾਰਾਂ ਦੀ ਕੰਪਲੇਂਟ ਦਾ, ਵੀ ਇਹ ਜਿਹੜਾ ਫਰਕ ਆ ਇਹ ਕਿਉਂ ਇੰਨਾ ਜਿਹੜਾ ਡਿਲੇ ਪੁਲਿਸ ਨੇ ਕੀਤਾ? ਕੀ ਇਹ ਜਿਹੜਾ ਇਹ ਇੰਨਾ ਸਮਾਂ ਡਿਲੇ ਕਰਨ ਦੇ ਉੱਤੇ ਪੁਲਿਸ ਨੇ ਕੀ ਕੁਛ ਲੈ ਲਿਆ ਜਿਹੜਾ ਇਸ ਸਮੇਂ ਨੂੰ ਕਵਰ ਕਰਨ ਵਾਸਤੇ? ਔਰ ਦੂਜੀ ਗੱਲ ਜਿਹੜੀ ਹੈ ਵੀ ਆਹ ਜਿਹੜਾ ਐਫ ਆਈ ਆਰ ਦਰਜ ਵੀ ਜਿਹੜੀ ਕੀਤੀ ਹੈ ਉਹ ਵੀ ਜਿਹੜੀ ਹੈ ਕੁੜੀ ਦੇ ਬਿਆਨਾਂ ਤੇ, ਇਹ ਨਵਾਂ ਇੱਕ ਕਾਨੂੰਨ ਮੁਕਤਸਰ 'ਚ ਮੈਨੂੰ ਲੱਗਦਾ ਵੀ ਬਣ ਗਿਆ ਵੀ ਜਿਹੜੇ ਨਾਬਾਲਗ ਲੜਕੀ ਦੇ ਬਿਆਨਾਂ ਤੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ, ਜਦ ਕਿ ਐਫ ਆਈ ਆਰ ਜਿਹੜੀ ਆ ਕੁੜੀ ਦੇ ਪਿਓ ਦੇ ਬਿਆਨਾਂ ਤੇ ਹੋਣੀ ਚਾਹੀਦੀ ਸੀ। ਆਹ ਜਿਹੜਾ ਮਸਲੇ ਨੂੰ ਲੈ ਕੇ ਅਸੀਂ ਸਾਡੇ ਜਰਨਲਿਸਟ ਪ੍ਰੈਸ ਪ੍ਰੈਸ ਕਲੱਬ ਨੇ ਤੇ ਵੱਖ-ਵੱਖ ਜਿਹੜੀ ਸਮਾਜ ਸੇਵੀ ਜਥੇਬੰਦੀਆਂ ਉਹ ਅੱਜ ਅਸੀਂ ਮੀਟਿੰਗ ਕੀਤੀ ਸੀ ਔਰ ਮੀਟਿੰਗ 'ਚ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਤੇ ਫੈਸਲਾ ਕੀਤਾ ਸਰਬਸੰਮਤੀ ਨਾਲ ਕਿ ਜੇਕਰ ਜਿਹੜੇ ਦੋਸ਼ੀ ਹੈ, ਇੱਕ ਤਾਂ ਦੋਸ਼ੀ ਉਹ ਆ ਜਿਨ੍ਹਾਂ ਨੇ ਕੁੜੀ ਨਾਲ ਬਦਤਮੀਜ਼ੀ ਕੀਤੀ, ਕੁੜੀ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਕੁੜੀ ਨਾਲ, ਇੱਕ ਤਾਂ ਪੰਜ ਦੋਸ਼ੀ ਉਹ ਹੈ ਤੇ ਨਾਲ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਬਚਾਉਣ ਦੀ, ਜਿਹੜੇ ਜਿਹੜੇ ਅਫਸਰਾਂ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਉਨੇ ਹੀ ਦੋਸ਼ੀ ਆ। ਇਹ ਸਾਡੀ ਜਿਹੜੀ ਮੰਗ ਆ ਕਿ ਸਾਰੇ ਦੋਸ਼ੀਆਂ ਦੇ ਖਿਲਾਫ ਜਿਹੜੀ ਜੇ ਕਾਰਵਾਈ ਸੋਮਵਾਰ ਤੱਕ ਨਾ ਹੋਈ ਤਾਂ ਮੰਗਲਵਾਰ ਨੂੰ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਅਸੀਂ ਐਸ ਐਸ ਪੀ ਸਾਹਿਬ ਦੇ ਬਾਹਰ 'ਚ ਜਿਹੜਾ ਧਰਨਾ ਦੇਣ ਦਾ, ਘਿਰਾਓ ਕਰਨ ਦਾ ਅਸੀਂ ਅਨਾਉਂਸ ਕੀਤਾ ਔਰ ਉਹ ਦੇਣਾ। ਤੇ ਜਿੰਨਾ ਚਿਰ ਇਨਸਾਫ ਨਹੀਂ ਦਿੱਤਾ ਜਾਂਦਾ, ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਵਿਸ਼ਾ ਸੀ ਇਸ ਦਾ?
ਅ, ਮੈਂ ਅਸ਼ੋਕ ਮਹਿੰਦਰਾ, ਸੰਸਥਾਪਕ ਭੀਮ ਕ੍ਰਾਂਤੀ। ਅੱਜ ਤੇਈ ਮਾਰਚ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ, ਸ਼ਹੀਦਾਂ ਨੂੰ ਲਾਲ ਸਲਾਮ। ਅੱਜ ਦੀ ਜਿਹੜੀ ਮੀਟਿੰਗ ਹੈ, ਮੀਟਿੰਗ ਦਾ ਮਕਸਦ ਅੱਜ ਇੱਥੇ ਭਗਵਾਨ ਵਾਲਮੀਕ ਧਰਮਸ਼ਾਲਾ ਵਿਖੇ ਸਮੂਹ ਪੱਤਰਕਾਰ ਭਾਈਚਾਰਾ ਤੇ ਵੱਖ-ਵੱਖ ਜਥੇਬੰਦੀਆਂ ਇਸ ਮਕਸਦ ਲਈ ਇਕੱਠੀਆਂ ਹੋਈਆਂ ਕਿ ਪਿਛਲੇ ਦਿਨਾਂ ਦੇ ਦੌਰਾਨ ਇੱਕ ਸਾਡੇ ਪੱਤਰਕਾਰ ਸਾਥੀ ਦੀ ਬੇਟੀ ਦੇ ਨਾਲ ਕਿਡਨੈਪ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ। ਉਸ ਬੇਟੀ ਨੂੰ ਇੱਕ ਸੌ ਬਾਰਾਂ ਦੀ ਪੁਲਿਸ ਨੇ ਬਚਾਇਆ ਤੇ ਉਹਨਾਂ ਦੋਸ਼ੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ, ਮਗਰ ਇਸ ਮੁਕੱਦਮੇ ਦੇ ਵਿੱਚ ਕਮਜ਼ੋਰ ਧਾਰਾ ਲਗਾਈ ਗਈ। ਇਹ ਜਿਹੜੀ ਬੱਚੀ ਹੈ, ਪੱਤਰਕਾਰ ਸਾਹਿਬਾਨ ਜਿਹੜਾ ਜਿਹਦੇ ਫਾਦਰ ਨੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਮਗਰ ਪੁਲਿਸ ਦੁਆਰਾ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਸੋ ਅੱਜ ਇੱਥੇ ਇੱਕ ਮੀਟਿੰਗ ਭਰਮੀ ਹੋਈ, ਇਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਇਸ ਮਾਮਲੇ ਦੇ ਵਿੱਚ POCSO act, S C S T act ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਵੇ ਤੇ ਆਉਣ ਵਾਲੇ ਮੰਗਲਵਾਰ ਨੂੰ ਐਸਐਸਪੀ ਦਫ਼ਤਰ ਵਿਖੇ ਇੱਕ ਰੋਸ ਜਿਹੜਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਕਿ ਇਹੋ ਜਿਹੀਆਂ ਘਟਨਾਵਾਂ ਆਏ ਦਿਨ ਵੱਧ ਰਹੀਆਂ। ਲੋਕਤੰਤਰ ਦੇ ਮੀਡੀਆ ਦੇ ਨਾਲ ਜਿਹੜਾ ਇੱਕ ਸਾਥੀ ਸਾਡਾ ਲੰਮੇ ਸਮੇਂ ਤੋਂ ਕੰਮ ਕਰ ਰਿਹਾ, ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ, ਪਰ ਉਹ ਆਪਣੀ ਬੇਟੀ ਦੇ ਲਈ ਇਨਸਾਫ ਦੀਆਂ ਜਿਹੜੀਆਂ ਦਰ ਦਰ ਦੀਆਂ ਜਿਹੜੀਆਂ ਠੋਕਰਾਂ ਖਾ ਰਿਹਾ। ਅੱਜ ਸਾਰੇ ਪੱਤਰਕਾਰ ਜਿੰਨੇ ਵੀ ਸਾਥੀ ਵੱਖ-ਵੱਖ ਜਥੇਬੰਦੀਆਂ ਦੇ ਫੈਸਲਾ ਸਾਰਿਆਂ ਨੇ ਕੀਤਾ, ਜਿਹਦੇ ਵਿੱਚ ਮੈਂ ਵੀ ਪ੍ਰਵਾਨ ਕਰਦਿਆਂ ਇਸ ਅੰਦੋਲਨ ਦਾ ਹਿੱਸਾ ਬਣਨ ਜਾ ਰਿਹਾ ਤੇ ਜਿੰਨੀਆਂ ਹੋਰ ਜਥੇਬੰਦੀਆਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਜ਼ਬਰ ਜ਼ੁਲਮ ਦੇ ਖਿਲਾਫ ਇੱਕ ਆਵਾਜ਼ ਬਣਾਈਏ ਤੇ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਈਏ ਤੇ ਉਹਨਾਂ ਦੋਸ਼ੀਆਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਧੰਨਵਾਦ।